ਸਥਾਨ ਹੈ ਜਿੱਥੇ ਸਿੱਖੀ ਦੀ ਨੀਂਹ ਰੱਖੀ ਗਈ ਸੀ। ਇਹ ਉਹ ਸਥਾਨ ਹੈ ਜਿੱਥੇ ਬੜੇ ਲਾਲਚ ਦਿੱਤੇ ਗਏ ਸੀਗੇ ਸਾਹਿਬਜ਼ਾਦਿਆਂ ਨੂੰ, ਹੂਰਾਂ ਪਰੀਆਂ, ਹੀਰੇ ਜਵਾਹਰਾਤ, ਰਾਜ, ਸਭ ਇਹ ਜਵਾ ਇਹ ਇਹ ਲਾਲਚ ਦਿੱਤੇ ਗਏ ਸੀ, ਲੇਕਿਨ ਉਹਨਾਂ ਨੇ ਆਪਣੇ ਦਾਦੇ ਵਾਕਣ ਨਾ ਈਨ ਮੰਨੀ ਕਿੱਦਾਂ ਟੌਰਚਰ ਕੀਤਾ ਗਿਆ, ਨਾ ਹੀ ਉਹਨਾਂ ਨੇ ਕਿਸੇ ਲਾਲਚ 'ਚ ਗਏ। ਤਾਂ ਕਨਵਰਜਨ ਜਿਹੜੀ ਹੈ, ਜਿਹਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ ਸ਼ਹਾਦਤ ਦਿੱਤੀ ਸੀਗੀ, ਉਹ ਜ਼ਬਰਨ ਹੋਵੇ, ਲਾਲਚ ਅਧੀਨ ਹੋਵੇ, ਦੋਵੇਂ ਗਲਤ ਨੇ। ਹੁਣੇ ਮੈਨੂੰ ਕਿਸੇ ਤੁਹਾਡੇ ਪੱਤਰਕਾਰ ਵੀਰ ਨੇ ਸਵਾਲ ਕੀਤਾ ਸੀ ਕਿ ਪਾਕਿਸਤਾਨ ਇੱਕ ਬੱਚੀ ਗਈ ਹੈ, ਉੱਥੇ ਧਰਮ ਪਰਿਵਰਤਨ ਕਰਕੇ ਉੱਥੇ ਰਹਿ ਗਈ। ਇਸ ਜਗ੍ਹਾ ਤੇ ਆਉਣ ਦਾ ਮਤਲਬ ਇਹ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਯੂਥ ਨੂੰ ਅਸੀਂ ਅਵੇਅਰ ਕਰਾਈਏ, ਅਸੀਂ ਜਾਣੂ ਕਰਾਈਏ ਕਿ ਸਾਡਾ ਇਤਿਹਾਸ ਕੀ ਹੈ। ਅੱਜ ਜਦੋਂ ਪੱਗ ਲਾਹ ਕੇ ਪਿੱਛੇ ਬੋਦੀ ਕਰ ਲੈਂਦੇ ਆ, ਕੀ ਕਹਿੰਦੇ ਹੋਣਗੇ ਸਾਹਿਬਜ਼ਾਦੇ ਨੀਹਾਂ 'ਚ ਖੜੇ? ਕੀ ਕਹਿੰਦੇ ਹੋਣਗੇ ਭਾਈ ਮਤੀ ਦਾਸ ਆਰਾ ਚੱਲਦੇ ਹੋਏ? ਕੀ ਕਹਿੰਦੀਆਂ ਹੋਣਗੀਆਂ ਉਹ ਬੀਬੀਆਂ ਜਿਹੜੀਆਂ ਬੀਬੀਆਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲ 'ਚ ਪਵਾ ਲਏ? ਮੈਂ ਸਮਝਦਾ ਮੈਂ ਉਸ ਸਥਾਨ ਤੇ ਆਇਆ ਜਿੱਥੇ ਸਿੱਖੀ ਦੀ ਇੱਕ ਵੱਡੀ ਮਜ਼ਬੂਤ ਨੀਂਹ ਰੱਖੀ ਗਈ ਸੀ। ਬੜੀਆਂ ਨੀਂਹਾਂ ਰੱਖੀਆਂ ਨੇ, ਲੇਕਿਨ ਇਹ ਵੀ ਇੱਕ ਉਹਨਾਂ ਦੇ ਵਿੱਚੋਂ ਵੱਡੀ ਨੀਂਹ ਸੀਗੀ। ਅੱਜ ਇੱਥੇ ਆਉਣ ਦਾ ਪਰਪਸ ਇਹ ਹੈ, ਅਸੀਂ ਸੁਨੇਹਾ ਦੇ ਸਕੀਏ ਆਪਣੇ ਯੂਥ ਨੂੰ, ਅਸੀਂ ਸੁਨੇਹਾ ਦੇ ਸਕੀਏ।
ਯਾਤਰਾ ਕੱਢੀ ਹੈ, ਉਹ ਵੀ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਅਸੀਂ ਇਸ ਸਥਾਨ ਤੇ ਖੜ੍ਹੇ ਹਾਂ ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਿਨ੍ਹਾਂ ਨੇ ਉਸ ਸਿੱਧੇ ਦੀ ਜਿਹੜੀ ਈਂਦ ਨਾ ਮੰਨਦੇ ਹੋਏ ਆਪਣਾ ਜਿਹੜਾ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਉਹਨੂੰ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ।